ਸਤਿ ਸ਼੍ਰੀ ਅਕਾਲ ਵੀਰੇ, ਅੱਜ ਅਸੀਂ ਪਹੁੰਚੇ ਹਾਂ ਪਿੰਡ ਕਠਿਆਲਾ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਸਾਡੇ ਭਰਾ ਉੱਤਮਜੀਤ ਸਿੰਘ Manpuri Farm. ਔਰ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਲਓ ਭਰਾ ਦੇ ਇਹ ਆ ਜੀ ਭਰਾ ਸਾਡੇ ਦੇ ਪਸ਼ੂ ਤੇ ਇਹ ਆ ਜੀ ਸਾਡੇ ਭਰਾ ਦੀ ਇੱਕ ਗਾਂ, ਤੇ ਅੱਜ ਇਹਦੇ ਬਾਰੇ ਭਰਾ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕਾਦਰ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਬਾਬੇ ਦੀ। ਅੱਛਾ ਵੀਰੇ,
ਸਭ ਤੋਂ ਪਹਿਲਾਂ ਤੇ Manpuri Dairy Farm ਵੇਖ ਰਹੇ ਸਾਰੇ ਵੀਰਾਂ ਨੂੰ, ਕਿਸਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਤੁਸੀਂ ਰਿਕਾਰਡ ਕਰ ਰਹੇ ਹੋ Manpuri Dairy Farm ਤੇ, ਤੇ ਅੱਜ ਆਪਾਂ ਤੁਹਾਨੂੰ ਸਿਰਫ ਇੱਕ ਵੈੜ ਵਿਖਾਉਣੀ ਜਿਹੜੀ ਸੇਲ ਆ।
ਅੱਛਾ, ਬਾਕੀ ਵੀਰੇ ਹੋ ਗਈਆਂ ਸੇਲ ਆਪਣੇ ਕੋਲ? ਆਪਾਂ ਤੁਸੀਂ ਵੀਡੀਓ ਪਾਈ ਸੀ।
ਹਾਂ, ਬਾਕੀ ਸੇਲ ਹੋ ਗਈਆਂ, ਪਸ਼ੂ ਤੇ ਚਾਰ ਪੰਜ ਹੀ ਪਰ ਉਹ ਵਿਕ ਚੁੱਕੇ ਨੇ ਬਾਕੀ, ਤੇ ਇੱਕ ਹੀ ਵੈੜ ਆ ਜਿਹੜੀ ਜਰਸੀ ਕ੍ਰੋਸ ਆ, ਸੇਲ ਹੋਣੀ
ਇਹਦੇ ਬਾਰੇ ਦੱਸੋ ਕੀ ਇਹਦੀ ਖਾਸ ਗੱਲਬਾਤ ਹੈ ਤੇ ਇਹ
ਖਾਸ ਗੱਲਬਾਤ ਵੇਖੋ ਜੀ, ਇਹਦਾ ਦੂਜਾ ਸੂਆ ਜੀ, ਅੱਖ ਵੇਖੋ ਦੀ ਜਰਸੀ ਕ੍ਰੋਸ ਆ, ਤੇ ਬਾਕੀ ਇਹਦੀ ਖੂਬੀਅਤ ਵੇਖੋ ਇੱਧਰ। ਅਜੇ ਕੋਈ ਦਿਨ ਵੇਖੋ ਸੂਣ ਚ ਕੋਈ ਢਿੱਲਾ ਢੁੱਲਾ ਬਹੁਤ ਨੇ, 10 ਲੈ ਜਾਓ, ਵਿਖਾਓ ਜਰਾ ਬੰਨੇ ਮਾਰ ਕੇ ਵੇਖੋ ਜੀ, ਆਹ ਖੂਬੀ ਤੇ ਦੀ ਵੇਖੋ। ਇੱਧਰੋਂ ਦੀ ਲਿਆਓ ਜਰਾ ਕੈਮਰਾ ਵਿਖਾ। ਅੱਗੇ 4 ਦਿਨ ਦੀ ਇੱਦਾਂ ਹੀ ਬਹਿ ਜਾਓ ਬਿਨਾਂ ਸ਼ੱਕ ਕੇ, ਸਲੋ ਕਰ ਮਾਰੇ, ਲੱਤ ਨਹੀਂ ਗਾਂਹ ਕਰੇਗੀ, ਠੰਡੀ ਧੀਰੀ ਵਹਿੜ ਆ, ਤੇ ਦਿਨ ਕੋਈ 15 ਸੂਣ ਚ ਲੈਂਦੀ ਆ। ਬਾਕੀ ਦੁੱਧ ਦਾ ਰਿਕਾਰਡ 14 15 ਤੋਂ ਪਲੱਸ ਚੱਲੇਗੀ। ਅਜੇ ਚੰਗੀ ਤਿਆਰ ਹੋਈ ਜਾਂ ਸੂਏਗੀ ਇਹ।
14-15 ਤੋਂ ਪਲੱਸ। ਕਿੰਨੇ ਕੁ ਦਿਨ ਲੈਂਦੀ ਵੀਰੇ ਅਜੇ?
ਸੂਣ ਤੇ ਕੋਈ 10 ਤੋਂ 15 ਦਿਨ ਖੜੇਗੀ,
10 ਤੋਂ 15 ਦਿਨ, ਮੈਕਸੀਮਮ 15 ਦਿਨਾਂ ਦੇ ਵਿੱਚ ਵਿੱਚ।
15 ਦਿਨਾਂ ਦੇ ਵਿੱਚ ਵਿੱਚ ਸੂ ਜਾਏਗੀ ਇਹ। ਬਾਕੀ ਆਪਾਂ ਚਲਾ ਕੇ ਵਿਖਾਉਂਦੇ ਥੋੜੀ ਜਿਹਾ ਤੋਰ ਕੇ ਕਸਟਮਰ ਨੂੰ ਵਿਖਾਓ ਜਰਾ,
ਠੀਕ ਹੈ, ਚਲੋ ਆਪਾਂ ਨੂੰ ਲਓ ਜੀ ਸਾਡੇ ਫਾਰਮਰ ਵੀਰੋ, ਚੰਗੀ ਤਰ੍ਹਾਂ ਬਹੁਤ ਵਧੀਆ ਗਾਂ ਆ।
ਥੱਲੇ ਰੱਖ ਜਰਾ।
ਦੂਸਰੇ ਸੂਬੇ ਵੀਰੇ?
ਹਾਂਜੀ, ਦੂਜਾ ਸੂਆ ਯਾਰ।
ਅੱਛਾ, ਦੂਸਰੇ ਸੂਬੇ। ਲਓ ਜੀ, ਇਹ ਆ ਜੀ ਸਾਡੇ ਮਾਨਪੁਰੀ ਭਰਾ ਪਿੰਡ ਕਠਿਆਲਾ ਉੱਤਮਜੀਤ ਸਿੰਘ, ਤੇ ਬਹੁਤ ਹੀ ਵਧੀਆ ਪਸ਼ੂ ਆ ਵੀਰ ਤੋਂ। ਉਧਰ ਭੈਂਸਾਂ ਬੱਝੀਆਂ ਨੇ ਭਰਾ ਸਾਡੇ ਦੀਆਂ ਮੱਝਾਂ।
ਬਾਕੀ ਵੀਰ ਜੀ ਆਪਾਂ ਰੇਟ ਵੀ ਨਾਰਮਲ ਹੋਏਗਾ। ਵੈੜ ਜਦੋਂ ਆ ਤਾਂ ਆ ਗਈ 60,000 ਦੀ ਵੈੜ ਆ, ਆਪਾਂ 60,000 ਨਹੀਂ ਵਟਣਾ ਕਿਸੇ ਵੀਰ ਕੋਲ, ਨਾ ਹੀ 50,000 ਵਟਣਾ। ਜੇ ਕਿਸੇ ਵੀਰ ਦੇ ਫਿੱਟ ਆ ਫੋਨ ਲਾਏ 45,000 ਰੁਪਏ ਦੀ ਦੇ ਦਾਂਗੇ।
ਵੀਰੇ ਮਤਲਬ ਵੀ ਜੇ ਕਿਸੇ ਨੇ ਘਰ ਰੱਖਣੀ ਹੋਵੇ ਤੇ ਵਧੀਆ ਨਾ ਉਹਦੇ।
ਹਾਂ, 45,000 ਚ ਹੋਰ ਵੀ ਮਾਨਤਾਨ ਵੱਧ ਤੋਂ ਵੱਧ ਕਰ ਦਾਂਗੇ। ਵੀਰ ਕੋਈ ਫੋਨ ਲਾਏ, ਐਡਰੈਸ ਨੋਟ ਕਰੋ। ਫੋਨ ਨੰਬਰ ਆਪਣਾ ਹੈਗਾ ਜੀ 9855476701, 9855476701, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ। ਬਾਕੀ ਆਪਣੇ ਕੋਲ ਹੋਰ ਵੀ ਮੱਝਾਂ ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਵੀਰ ਸੰਪਰਕ ਕਰ ਸਕਦਾ ਜੀ ਨੰਬਰ।
ਨੰਬਰ ਵੀਰ ਦਾ ਹੈਗਾ 98554 ਗਾੜੀ ਜੀ।
ਹਾਂਜੀ, 76701
ਲਓ ਜੀ 76701।
1।
ਲਓ ਜੀ ਭਰਾ,
ਬਾਕੀ ਬਿਲਕੁਲ ਗਰੰਟੀਦਾਰ ਵੈੜ ਆ।
ਬਹੁਤ ਗਰੰਟੀਦਾਰ ਵੈੜ ਆ ਤੇ ਬਹੁਤ ਠੰਡੀ ਆ, ਹਨਾ?
ਹਾਂਜੀ ਹਾਂਜੀ, ਠੰਡੀ ਧੀਰੀ ਆ ਵੈੜ ਜੀ,
ਭਾਵੇਂ ਕੋਈ ਘਰ ਦਾ ਛੋਟਾ ਜਵਾਕ ਜਿਹੜਾ ਮਰਜ਼ੀ ਚੋਣ ਬਹਿ ਜੇ, ਜ਼ਰੂਰੀ ਨਹੀਂ ਵੀ ਕਈ ਵਾਰੀ ਡੰਗਰ ਘੂਰਦੇ ਆ ਤੇ ਬਹੁਤ ਗਾਵਾਂ ਦਾ ਵਿਰਲਾ ਹੀ ਲੱਭਦਾ, ਛੜਾ ਮਾਰਨ ਵਾਲੀਆਂ ਬਥੇਰੀਆਂ ਲੱਭਦੀਆਂ।
ਜਿਹੜਾ ਮਰਜ਼ੀ ਖੋਲੇ ਬੰਦੇ। ਹਾਂਜੀ, ਨਾ ਨਾ ਜੀ, ਇਹਦਾ ਕੋਈ ਚੱਕਰ ਨਹੀਂ ਜੀ, ਠੰਡਾ ਧੀਰਾ ਪਸ਼ੂ ਆ ਜੀ। ਠੰਡਾ ਧੀਰਾ ਤੁਹਾਨੂੰ ਪਤਾ ਵਿਰਲਾ ਹੀ ਲੱਭਦਾ, ਬਾਕੀ ਛੜਾ ਮਾਰਨ ਵਾਲੀਆਂ ਬਥੇਰੀਆਂ ਤੁਰੀਆਂ ਫਿਰਦੀਆਂ।
ਚਲੋ ਠੀਕ ਹੈ ਵੀਰੇ, ਅੱਜ ਅਸੀਂ ਵੀ ਭਰਾ ਦੀ ਵਿਸ਼ੇਸ਼ ਤੌਰ 'ਤੇ ਵੀਡੀਓ ਬਣਾਉਣ ਪਹੁੰਚੇ ਸੀ ਕਿ ਭਰਾ ਦਾ ਮਾਣ ਤਾਣ।
ਹਾਂਜੀ ਹਾਂਜੀ, ਬਾਕੀ ਜਿਹੜੇ ਵੀਰ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ। ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ, ਇਸ ਤਰ੍ਹਾਂ ਹਾਜ਼ਰੀ ਭਰਦੇ ਰਹੋ ਤੁਸੀਂ ਵੀ।
Thank you ਵੀਰੇ, thank you, ਓਕੇ ਵੀਰ ਜੀ।